ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਪਾਰਲੀਮੈਂਟ ਦੇ ਵਿੱਚ ਦੂਜੇ ਦਿਨ ਵੀ ਕੋਈ ਕੰਮ ਬਹੁਤਾ ਜ਼ਿਆਦਾ ਹੋ ਨਹੀਂ ਸਕਿਆ, ਕਿਉਂਕਿ ਪਰਸੋਂ ਵੀ ਜਿਹੜੀ ਸਪੈਸ਼ਲ ਇੰਟੈਂਸਿਵ ਰਿਵੀਜ਼ਨ ਹੋ ਰਹੀ ਹੈ ਸਾਰੇ ਦੇਸ਼ ਦੇ ਵਿੱਚ, ਖਾਸ ਤੌਰ ਤੇ ਬਾਰਾਂ ਸੂਬਿਆਂ 'ਚ ਚੱਲ ਰਹੀ ਹੈ, ਉਸ ਦੇ ਉੱਤੇ ਬਹਿਸ ਕਰਾਉਣਾ ਚਾਹੁੰਦੀ ਸੀ ਵਿਰੋਧੀ ਧਿਰ, ਤੇ ਸਰਕਾਰ ਮੈਂ ਨਾ ਮਾਨੂ ਦੇ ਅੜੀਅਲ ਵਤੀਰੇ ਤੇ ਹੀ ਡਟੀ ਰਹੀ। ਤੇ ਉਸ ਤੋਂ ਪਹਿਲਾਂ ਜਿੱਦਣ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੋਣ ਤੋਂ ਇੱਕ ਦਿਨ ਪਹਿਲਾਂ ਸਾਰੀਆਂ ਧਿਰਾਂ ਦੀ ਇੱਕ ਮੀਟਿੰਗ ਸੱਦੀ ਸੀ, ਰਾਜਨਾਥ ਸਿੰਘ ਨੇ ਉਹਦੀ ਪ੍ਰਧਾਨਗੀ ਕੀਤੀ ਸੀ। ਉਹਦੇ 'ਚ ਵੀ ਵਿਰੋਧੀ ਧਿਰ ਨੇ ਇਹ ਮੁੱਦਾ ਕਿਹਾ ਸੀ ਵੀ ਇਸ ਦੇ ਉੱਤੇ ਆਪਾਂ ਬਹਿਸ ਕਰਾ ਲਈਏ, ਤੇ ਸਰਕਾਰ ਉਦੋਂ ਵੀ ਉਹਦੇ ਤੇ ਕੋਈ ਖਾਸ ਉਹਨੇ ਜਵਾਬ ਨਹੀਂ ਸੀ ਦਿੱਤਾ। ਪਰਸੋਂ ਦਾ ਦਿਨ ਖਰਾਬ ਕਰਿਆ, ਕੱਲ੍ਹ ਦਾ ਦਿਨ ਖਰਾਬ ਕਰਿਆ, ਲੋਕਾਂ ਦੇ ਅਰਬਾਂ ਰੁਪਈਏ ਜਿਹੜੇ ਹੈ ਸਰਕਾਰ ਨੇ ਆਪਣੀ ਨਲਾਇਕੀ ਦੇ ਨਾਲ ਖਰਾਬ ਕੀਤੇ ਹੈ। ਕੱਲ੍ਹ ਖੈਰ ਚੰਗੀ ਗੱਲ ਹੋਈ ਕਿ ਜਿਹੜਾ ਅਖੀਰ ਤੇ ਸ਼ਾਮ ਨੂੰ ਜਿਹੜੇ ਸਪੀਕਰ ਨੇ ਓਮ ਬਿਰਲਾ ਜੀ, ਉਹਨਾਂ ਨੇ ਸਾਰੀਆਂ ਧਿਰਾਂ ਦੀ ਮੀਟਿੰਗ ਸੱਦੀ। ਉਸ ਦੇ ਵਿੱਚ ਫਿਰ ਤੈਅ ਹੋ ਗਿਆ ਵੀ ਅੱਠ ਤਰੀਕ ਨੂੰ ਤਾਂ ਜਿਹਦੇ ਉੱਤੇ ਉਹ ਬਹਿਸ ਕਰਾਉਣਾ ਚਾਹੁੰਦੀ ਹੈ ਸਰਕਾਰ ਖੁਦ, ਜਿਹੜਾ ਬੰਦੇ ਮਾਤਰਮ ਹੈ ਉਹਦੇ ਡੇਢ ਸੌ ਸਾਲ ਪੂਰੇ ਹੋ ਗਏ ਉਸ ਦੇ ਉੱਤੇ, ਤੇ ਨੌ ਤਰੀਕ ਨੂੰ ਜਿਹੜੀ ਹੈ ਐਸ ਆਈ ਆਰ ਦੇ ਮੁੱਦੇ ਸਮੇਤ ਜਿਹੜੇ ਹੋਰ ਚੋਣ ਸੁਧਾਰ ਨੇ ਉਹਨਾਂ ਤੇ ਬਹਿਸ ਹੋਊਗੀ। ਸੋ ਇਹ ਇੱਕ ਕਿਸਮ ਨਾਲ, ਹਾਲਾਂਕਿ ਉਹਦੇ ਚੋਂ ਰਿਜ਼ਲਟ ਕੀ ਨਿਕਲਣਾ ਸਭ ਨੂੰ ਪਤਾ ਨਹੀਂ, ਕਿਉਂਕਿ ਸਰਕਾਰ ਕੋਲ ਬਹੁਤ ਜ਼ਿਆਦਾ ਮੈਜੋਰਟੀ ਹੈ ਤੇ ਉਹ ਕਿਸੇ ਦੀ ਪਰਵਾਹ ਨਹੀਂ ਕਰਦੀ। ਬਹੁਤੀ ਵਾਰ ਜਿਹੜੇ ਮੁੱਦੇ ਉਠਾਉਂਦੇ ਵੀ ਨੇ ਵਿਰੋਧੀ ਧਿਰਾਂ ਦੇ ਆਗੂ, ਉਹਦਾ ਜਵਾਬ ਵੀ ਨਹੀਂ ਕੋਈ ਦਿੱਤਾ ਜਾਂਦਾ, ਉਹਦੇ 'ਚ ਤੂੰ ਤੂੰ ਮੈਂ ਮੈਂ ਹੀ ਦੀ ਜਵਾਬ ਹੁੰਦਾ ਹਮੇਸ਼ਾ। ਤੇ ਇਸ ਕਰਕੇ ਕੋਈ ਜਿਹੜੇ ਪੁਆਇੰਟ ਵਾਈਜ਼ ਜਿਹੜੇ ਪੁਆਇੰਟ ਉਠਾਏ ਗਏ ਹੁੰਦੇ ਹੈ ਉਹਨਾਂ ਦਾ ਕੋਈ ਪੁਆਇੰਟ ਵਾਈਜ਼ ਜਵਾਬ ਦੇਣ ਦਾ ਜਿਹੜਾ ਉਹ ਰਿਵਾਜ ਪਿਛਲੇ ਕਾਫੀ ਸਮੇਂ ਤੋਂ ਤਿਆਗਿਆ ਹੋਇਆ ਹੈਗਾ ਕਿ ਸਰਕਾਰ ਨੇ। ਸੋ ਖੈਰ ਅਸੀਂ ਸਮਝਦੇ ਹਾਂ ਵੀ ਚਲੋ ਵਿਰੋਧੀ ਧਿਰ ਨੇ ਇਹ ਮੁੱਦਾ ਜਿਹੜਾ ਪਿਛਲੀ ਲੋਕ ਸਭਾ ਦੇ ਵਿੱਚ ਪਿਛਲੇ ਜਿਹੜਾ ਸੈਸ਼ਨ ਹੋਇਆ ਹੈ ਉਹਦੇ 'ਚ ਵੀ ਉੱਠਿਆ ਸੀ ਬਿਹਾਰ ਦੇ ਸੰਦਰਭ ਦੇ ਵਿੱਚ, ਉਦੋਂ ਵੀ ਸਰਕਾਰ ਮੰਨੀ ਨਹੀਂ ਸੀ, ਹੁਣ ਵੀ ਫਿਰ ਦੁਬਾਰਾ ਇਹਨੇ ਕਰਿਆ ਸੀ। ਪਰ ਕਿਉਂਕਿ ਇਸ ਸਮੇਂ ਦੇ ਦੌਰਾਨ ਬਹੁਤ ਸਾਰੇ ਜਿਹੜੇ ਬੀ ਐਲ ਓਜ਼ ਹੈ ਉਹਨਾਂ ਦੀਆਂ ਮੌਤਾਂ ਹੋ ਚੁੱਕੀਆਂ ਨੇ, ਕਈ ਸਾਰਿਆਂ ਨੇ ਆਪਣੀ ਆਤਮ ਹੱਤਿਆ ਕੀਤੀ ਹੈ ਤੇ ਸਾਰੇ ਦੇਸ਼ ਦੇ ਵਿੱਚ ਹਾਹਾਕਾਰ ਮੱਚੀ ਹੋਈ ਹੈ। ਇਸ ਕਰਕੇ ਸਰਕਾਰ ਨੂੰ ਲੱਗਿਆ ਵੀ ਸ਼ਾਇਦ ਇਹ ਸਾਨੂੰ ਮਹਿੰਗਾ ਪੈ ਸਕਦਾ ਹੈ ਤੇ ਉਹਨਾਂ ਨੇ ਬਹਿਸ ਕਰਾਉਣ ਦਾ ਇਹਦੇ ਤੇ ਫੈਸਲਾ ਕਰ ਲਿਆ। ਦੂਜੇ ਪਾਸੇ ਪੱਛਮੀ ਬੰਗਾਲ ਦੀ ਸਰਕਾਰ ਨੇ ਜਿਹੜੇ ਉੱਥੇ ਪੱਛਮੀ ਬੰਗਾਲ ਦੇ ਉਨਤਾਲੀ ਬੀ ਐਲ ਓਜ਼ ਦੀ ਜਿਹੜੀ ਡੈਥ ਹੋਈ ਹੈ ਉਹਨਾਂ ਦੇ ਪਰਿਵਾਰਾਂ ਨੂੰ ਦੋ ਦੋ ਲੱਖ ਰੁਪਈਆ ਜਿਹੜਾ ਸਹਾਇਤਾ ਦੇਣ ਦਾ ਫੈਸਲਾ ਕੀਤਾ ਹੈ, ਤੇ ਜਿਹੜੇ ਬੰਦੇ ਸਖਤ ਬਿਮਾਰ ਪਏ ਹੈ ਹਸਪਤਾਲਾਂ 'ਚ ਇਸ ਦੀ ਟੈਨਸ਼ਨ ਨਾ ਝੱਲਦੇ ਹੋਏ ਤੇਰਾਂ ਜਣੇ, ਉਹਨਾਂ ਨੂੰ ਇੱਕ ਇੱਕ ਲੱਖ ਰੁਪਈਆ ਦੇਣ ਦਾ ਐਲਾਨ ਕੀਤਾ ਹੈਗਾ।
ਦੂਸਰੀ ਗੱਲ ਦੋਸਤੋ ਵੀ ਜਿਹੜਾ ਦਿੱਲੀ ਦੇ ਪੋਲੂਸ਼ਨ ਦੀਆਂ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ। ਇੱਕ ਕੁਛ ਦਿਨ ਪਹਿਲਾਂ, ਹਫ਼ਤਾ ਕੁ ਪਹਿਲਾਂ ਇੰਡੀਅਨ ਐਕਸਪ੍ਰੈਸ ਨੇ ਇੱਕ ਖੋਜੀ ਰਿਪੋਰਟਾਂ ਦੋ ਦਿਨ ਛਾਪੀਆਂ ਸੀ। ਉਸ ਰਿਪੋਰਟ ਦੇ ਵਿੱਚ ਜਿਹੜਾ ਅਰਾਵਲੀ ਪਰਬਤ ਨੇ ਸਾਡੇ, ਜਿਹੜੇ ਇੱਥੋਂ ਹਰਿਆਣੇ ਤੋਂ ਸ਼ੁਰੂ ਹੋ ਜਾਂਦੇ ਆ, ਕੁਛ ਕੁਛ ਹਿੱਸਾ ਉਹਨਾਂ ਦਾ ਹਰਿਆਣੇ ਦੇ ਵਿੱਚ ਹੈ, ਜ਼ਿਆਦਾ ਵੱਡਾ ਹਿੱਸਾ ਰਾਜਸਥਾਨ ਦੇ ਵਿੱਚ ਹੈ, ਥੋੜ੍ਹਾ ਜਿਹਾ ਜਾ ਕੇ ਗੁਜਰਾਤ ਦੇ ਨਾਲ ਵੀ ਮਿਲ ਜਾਂਦਾ ਹੈ। ਇਹ ਜਿਹੜੀ ਲੰਬੀ ਲੜੀ ਹੈ, ਇਹਦੇ ਵਿੱਚ ਜਿਹੜੀਆਂ ਪਹਾੜੀਆਂ ਨੇ ਕੋਈ ਬਹੁਤ ਛੋਟੀਆਂ ਨੇ, ਕੋਈ ਵੱਡੀਆਂ ਨੇ, ਕੋਈ ਉੱਚੀਆਂ ਨੇ, ਕੋਈ ਨੀਵੀਆਂ ਨੇ। ਕੇਂਦਰ ਸਰਕਾਰ ਨੇ ਉਹਨਾਂ ਦਾ ਵਰਗੀਕਰਨ ਕਰਦਿਆਂ ਹੋਇਆਂ ਇਸ ਤਰ੍ਹਾਂ ਦਾ ਕੀਤਾ ਸੀ ਵੀ ਜਿਹੜੇ ਸੌ ਮੀਟਰ ਤੋਂ ਉੱਚੇ ਪਹਾੜ ਨੇ ਸਿਰਫ ਉਹਨਾਂ ਨੂੰ ਹੀ ਪਹਾੜ ਮੰਨਿਆ ਜਾ ਸਕਦਾ ਹੈ। ਜਾਣੀ ਜਿਹੜੇ ਪਹਾੜਾਂ ਦੀ ਸਾਂਭ ਸੰਭਾਲ ਦੇ ਜਿਹੜੇ ਕਾਨੂੰਨ ਨੇ ਉਹ ਸਿਰਫ ਉਹਨਾਂ ਤੇ ਹੀ ਲੱਗਣਗੇ, ਬਾਕੀਆਂ ਦੇ ਫੱਟੇ ਚੱਕੇ ਜਾ ਸਕਦੇ ਆ, ਉਹਨਾਂ ਨੂੰ ਪੁੱਟਿਆ ਜਾ ਸਕਦਾ, ਉੱਥੋਂ ਚੀਜ਼ਾਂ ਕੱਢੀਆਂ ਜਾ ਸਕਦੀਆਂ ਨੇ, ਹੋਰ ਕਰਿਆ ਜਾ ਸਕਦਾ, ਮਾਈਨਿੰਗ ਹੋ ਸਕਦੀ ਹੈ, ਬਹੁਤ ਸਾਰਾ ਰੇਤੇ ਦਾ ਕੰਮ ਵੀ ਹੋ ਸਕਦਾ ਹੈ। ਤੇ ਇਹਦੇ ਤੇ ਇਹਨਾਂ ਪਹਾੜੀਆਂ ਦੇ ਉੱਤੇ ਆਪਣੇ ਕਿਸਮ ਦੀਆਂ ਜਿਹੜੀਆਂ ਝਾੜੀਆਂ, ਫੂਸ ਤੇ ਹੋਰ ਦਰਖਤ ਵੀ ਨੇ, ਤੇ ਜਿਹੜੇ ਬਹੁਤ ਸਾਰਾ ਪੋਲੂਸ਼ਨ ਜਿਹੜਾ ਹੈ ਦਿੱਲੀ ਸਮੇਤ ਬਾਕੀ ਸ਼ਹਿਰਾਂ ਦਾ ਉਸ ਨੂੰ ਚੂਸਦੇ ਹੈ, ਉਹ ਹੁਣ ਖਤਮ ਹੋਣ ਜਾ ਰਿਹਾ ਹੈ, ਕਿਉਂਕਿ ਸੌ ਮੀਟਰ ਤੋਂ ਥੱਲੇ ਵਾਲੀਆਂ ਪਹਾੜੀਆਂ ਨੂੰ ਢਾਹਿਆ ਜਾ ਸਕਦਾ ਹੈ, ਮਿਟਾਇਆ ਜਾ ਸਕਦਾ ਹੈ। ਦੂਜਾ ਇਹ ਵੀ ਉਦੋਂ ਸੀ ਵੀ ਜਿਹੜਾ ਬਹੁਤ ਸਾਰੇ ਤੇਜ਼ ਹਵਾਵਾਂ ਦੇ ਨਾਲ ਜਿਹੜਾ ਰੇਤਾ ਆਉਂਦਾ ਇੱਧਰਲੇ ਪਾਸੇ, ਤੇ ਜਿਹੜੇ ਅਸੀਂ ਕਹਿੰਦੇ ਹਾਂ two point five P M, two point five P M ten, ਇਸ ਸਾਈਜ਼ ਦੇ ਜਿਹੜੇ ਛੋਟਾ ਸਾਈਜ਼ ਦੇ ਜਿਹੜੇ ਕਣ ਨੇ, ਉਹ ਕਣ ਜਿਹੜੇ ਹੈ ਉਹ ਉਹ ਹੁਣ ਉਹਨਾਂ ਲਈ ਰੁਕਾਵਟਾਂ ਜਿਹੜੀਆਂ ਅੱਗੇ ਇਹ ਪਹਾੜੀਆਂ ਕਰਦੀਆਂ ਸੀ, ਉਹ ਪਹਾੜੀਆਂ ਹੁਣ ਖਤਮ ਹੋ ਜਾਣੀਆਂ ਨੇ, ਤੇ ਇਹਦਾ ਮਤਲਬ ਹੈ ਹੋਰ ਪੋਲਿਊਸ਼ਨ ਵਧੂਗਾ ਇਹਨਾਂ ਸ਼ਹਿਰਾਂ ਦੇ ਵਿੱਚ। ਸੋ ਇਸ ਕਰਕੇ ਕੇਂਦਰ ਸਰਕਾਰ ਹੈ ਜਿਹੜੀ ਉਹ ਵਾਤਾਵਰਨ ਦੇ ਉੱਤੇ ਜਿਹੜਾ ਉਹਦੀ ਸਾਂਭ ਸੰਭਾਲ ਕਰਨ ਦੀ ਬਜਾਏ ਉਸ ਨੂੰ ਵਿਗਾੜਨ ਦੇ ਉੱਤੇ ਤੁਰੀ ਹੋਈ ਹੈ, ਤੇ ਇਹ ਵੀ ਦੇਸ਼ ਵਾਸੀਆਂ ਦੀ ਆਪਣੀ ਸਿਹਤ ਵਾਸਤੇ ਬਹੁਤ ਹੀ ਖਤਰਨਾਕ ਰੁਝਾਨ ਨੇ, ਕਿਉਂਕਿ ਜਿਹੜੇ ਮਲਟੀਨੈਸ਼ਨਲ ਕਾਰਪੋਰੇਸ਼ਨਾਂ ਨੇ ਉਹਨਾਂ ਨੂੰ ਬਹੁਤਾ ਕੁਝ ਦੇਣ ਦੀ ਨਿਗਾਹ ਦੇ ਨਾਲ ਵਾਤਾਵਰਨ ਖਰਾਬ ਕਰਿਆ ਜਾ ਰਿਹਾ ਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਿਆ ਜਾ ਰਿਹਾ ਹੈ। ਸੋ ਇਹ ਅਗਲਾ ਇੱਕ ਪੁਆਇੰਟ ਹੈਗਾ। ਦੂਸਰੀ ਗੱਲ ਜਿਹੜੀ ਤੀਸਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਬਹੁਤ ਸਾਰੇ ਜਿਹੜੇ ਨੌਜਵਾਨ ਨੇ ਦੋ ਹਜ਼ਾਰ ਵੀਹ ਦੇ ਦੰਗਿਆਂ ਤੋਂ ਬਾਅਦ, ਹਾਲਾਂਕਿ ਦੰਗਾਕਾਰੀ ਤਾਂ ਬਾਹਰ ਤੁਰੇ ਫਿਰਦੇ ਆ, ਉਹਨਾਂ ਨੂੰ ਤਾਂ ਮੰਤਰੀ ਬਣਾਇਆ ਹੋਇਆ ਅਸਲ 'ਚ ਜਿਨ੍ਹਾਂ ਨੇ ਦੰਗੇ ਕਰਵਾਏ ਹੈ, ਝੂਠੇ ਕੇਸਾਂ ਦੇ ਵਿੱਚ ਫਸਾਏ ਹੋਏ ਉਮਰ ਖਾਲਿਦ, ਸ਼ਰਜੀਲ ਇਮਾਮ, ਗੁਲਫਿਸ਼ਾਂ ਫਾਤਮਾ ਤੇ ਹੋਰ ਬਹੁਤ ਸਾਰੇ ਜਿਹੜੇ ਹੈ, ਉਹਨਾਂ ਤੇ ਉਹਨਾਂ ਦੀ ਤਰੀਕ ਤੇ ਤਰੀਕ ਪੈ ਰਹੀ ਹੈ, ਹਾਲੇ ਤੱਕ ਉਹਨਾਂ ਨੂੰ ਜ਼ਮਾਨਤ ਨਹੀਂ ਮਿਲੀ। ਤੇ ਪਹਿਲਾਂ ਵੀ ਸੁਪਰੀਮ ਕੋਰਟ ਦੇ ਵਿੱਚ ਅਜਿਹੇ ਬੈਂਚਾਂ ਕੋਲ ਉਹਨਾਂ ਦਾ ਕੇਸ ਭੇਜਿਆ ਜਾਂਦਾ ਰਿਹਾ ਜਿਹੜੇ ਬੈਂਚਾਂ ਬਾਰੇ ਪਤਾ ਵੀ ਉਹ ਜ਼ਮਾਨਤ ਦਿੰਦੇ ਨਹੀਂ ਗੇ। ਸੋ ਉਹ ਹੁਣ ਕੱਲ੍ਹ ਫੇਰ ਉਹਨਾਂ ਦੀ ਤਰੀਕ ਲੱਗੀ ਸੀ, ਉਸ ਦੇ ਵਿੱਚ ਉਹਨਾਂ ਦੇ ਵਕੀਲਾਂ ਨੇ ਆਪਣੀਆਂ ਆਪਣੀਆਂ ਦਲੀਲਾਂ ਦਿੱਤੀਆਂ ਨੇ।
ਜਿਹੜਾ ਉਮਰ ਖਾਲਦ ਹੈ ਉਹਦੇ ਵਕੀਲ ਹੈਗੇ ਆ ਆਪਣੇ ਕਪਿਲ ਸਿੱਬਲ ਜੀ, ਤੇ ਗੁਲਫਿਸ਼ਾਂ ਫਾਤਮਾ ਦੇ ਵਕੀਲ ਨੇ ਇਹ ਕਿਹਾ ਵੀ ਜਦੋਂ ਜੇ ਤੁਸੀਂ ਪਹਿਲਾਂ ਚਾਰਜ ਸ਼ੀਟ ਫਾਈਲ ਕੀਤੀ ਹੈ, ਜਿਹਦੇ 'ਚ ਤੁਸੀਂ ਦੋਸ਼ ਪੱਤਰ ਤੈਅ ਕੀਤਾ ਹੋਇਆ, ਉਹਨਾਂ ਦੋਸ਼ਾਂ ਦੇ ਵਿੱਚ ਇਹ ਗੱਲ ਹੈ ਨਹੀਂ ਕਿ ਅਸੀਂ ਕੋਈ ਰਾਜ ਪਲਟਾ ਕਰਨਾ ਸੀਗਾ। ਸੋ ਉਹ ਜਿਹੜਾ ਰਾਜ ਪਲਟੇ ਦੇ ਤੁਸੀਂ ਬਾਅਦ ਦੇ ਵਿੱਚ ਇਲਜ਼ਾਮ ਲਾਉਂਦੇ, ਤੁਹਾਡਾ ਆਫਟਰ ਥਾਟ ਹੈ, ਤੁਸੀਂ ਜਾਣਬੁੱਝ ਕੇ ਗੱਲ ਨੂੰ ਗੰਭੀਰ ਬਣਾ ਕੇ ਪੇਸ਼ ਕਰਨਾ ਚਾਹੁੰਦੇ ਹੋ। ਉਹ ਸਿੰਪਲ ਨੇ, ਉਹਨਾਂ ਨੇ ਸੀ ਏ ਦੇ ਵਿਰੁੱਧ ਉਹਨਾਂ ਦੀ ਆਵਾਜ਼ ਉੱਠਦੀ ਸੀ, ਸਾਰੇ ਦੇਸ਼ 'ਚ ਉੱਠੀ, ਅਸੀਂ ਵੀ ਉਠਾਉਂਦੇ ਰਹੇ ਹਾਂ ਉਸ ਦੇ ਵਿਰੁੱਧ, ਕਿਉਂਕਿ ਉਹ ਗਲਤ ਹੈ, ਭਾਰਤੀ ਸੰਵਿਧਾਨ ਦੀ ਉਲੰਘਣਾ ਹੈਗੀ ਕਿ ਕਿਸੇ ਦੇ ਬੰਦੇ ਨੂੰ ਧਰਮ ਦੇ ਆਧਾਰ ਦੇ ਉੱਤੇ ਤੁਸੀਂ ਸਿਟੀਜ਼ਨਸ਼ਿਪ ਦੇ ਦਿਓ, ਦੂਜੇ ਨੂੰ ਧਰਮ ਦੇ ਆਧਾਰ 'ਤੇ ਛੱਡ ਦਿਓ, ਇਹ ਗੱਲ ਹੀ ਗਲਤ ਹੈ। ਇਹ ਤਾਂ ਜਿਹੜੀਆਂ ਸੰਵਿਧਾਨ ਦੀਆਂ ਅੱਡ ਅੱਡ ਧਾਰਾਵਾਂ ਨੇ ਉਹਨਾਂ ਦੇ ਖਿਲਾਫ ਹੈ, ਉਹਦੀ ਭਾਵਨਾ ਦੇ ਵੀ ਖਿਲਾਫ ਹੈ। ਇਸ ਕਰਕੇ ਉਹਨਾਂ ਦਾ ਵਿਰੋਧ ਇਸ ਪੱਖ ਤੋਂ ਸੀ ਸੀ ਪਰ ਕਿਉਂਕਿ ਜਿਵੇਂ ਕਿ ਬਹੁਤ ਸਾਰੇ ਲੋਕ ਜਾਣਦੇ ਆ, ਉਹਨਾਂ ਦੇ ਨਾਮਾਂ ਤੋਂ ਪਤਾ ਲੱਗਦਾ ਵੀ ਉਹ ਕੌਣ ਨੇ, ਉਸ ਕਰਕੇ ਉਹਨਾਂ ਨੂੰ ਜਾਣ ਬੁੱਝ ਕੇ ਜੇਲ੍ਹਾਂ 'ਚ ਹੀ ਠੱਸਿਆ ਜਾ ਰਿਹਾ ਤੇ ਸਾਢੇ ਪੰਜ ਪੌਣੇ ਛੇ ਸਾਲ ਹੋ ਗਏ ਉਹਨਾਂ ਨੂੰ ਜੇਲ੍ਹਾਂ 'ਚ ਬੈਠਿਆਂ ਨੂੰ। ਅਗਲੀ ਗੱਲ ਦੋਸਤੋ ਜਿਹੜੀ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਅੱਜ ਦਾ ਹਿੰਦੂ ਨੇ ਇਸ ਦੀ ਖਬਰ ਲਾਈ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਮੋਦੀ ਜੀ ਨੇ ਦੋ ਹਜ਼ਾਰ ਚੌਵੀ ਦੇ ਬਜਟ ਸੈਸ਼ਨ ਵੇਲੇ ਇੱਕ ਬਹੁਤ ਵੱਡਾ ਦਮਗਜਾ ਮਾਰਿਆ ਸੀ ਤੇ ਐਲਾਨ ਕੀਤਾ ਸੀ ਵੀ ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਅਸੀਂ ਇੱਕ ਆਹ ਸਕੀਮ ਹੈ ਜਿਹੜੀ ਪੀ ਐਮ ਇੰਟਰਨਸ਼ਿਪ ਸਕੀਮ, ਇਹ ਜਾਰੀ ਕਰ ਰਹੇ ਹਾਂ ਤੇ ਇਸ ਸਕੀਮ ਦੇ ਤਹਿਤ ਬਹੁਤ ਅਸੀਂ ਆਉਣ ਵਾਲੇ ਪੰਜ ਸਾਲਾਂ 'ਚ ਇੱਕ ਕਰੋੜ ਲੋਕਾਂ ਨੂੰ ਇੰਟਰਨਸ਼ਿਪ ਕਰਾਵਾਂਗੇ। ਉਹ ਇੰਟਰਨਸ਼ਿਪ ਕਰਾਉਣ ਦੇ ਲਈ ਹਰ ਸਾਲ ਅਸੀਂ ਲੱਖਾਂ ਬੰਦੇ ਲਵਾਂਗੇ ਤੇ ਇੱਕ ਕਰੋੜ ਬੰਦੇ ਤੱਕ ਅਸੀਂ ਇਹ ਕਰਾ ਦਿਆਂਗੇ। ਤੇ ਪਹਿਲਾਂ ਇੱਕ ਲੱਖ ਪੈਂਹਠ ਹਜ਼ਾਰ ਜਿਹੜੇ ਬੰਦੇ ਹੈ ਉਹਨਾਂ ਨੂੰ ਇਹਦੇ ਲਈ ਸਿਲੈਕਟ ਕੀਤਾ ਗਿਆ ਤੇ ਉਹਨਾਂ ਨੂੰ ਜਦੋਂ ਆਫਰ ਦਿੱਤੀ ਗਈ ਤਾਂ ਉਹਨਾਂ ਚੋਂ ਜਿਹੜੀ ਆਫਰ ਹੈ ਉਹ ਸਿਰਫ ਵੀਹ ਪਰਸੈਂਟ ਨੇ ਹੀ ਉਹ ਆਫਰ ਸਵੀਕਾਰ ਕੀਤੀ, ਉਹਨੂੰ ਮੰਨਿਆ ਹੀ ਨਹੀਂ ਗਾ। ਉਹਦੇ ਜਿਹੜੇ ਨਾ ਸਵੀਕਾਰ ਕਰਨ ਦੇ ਕਾਰਨ ਨੇ ਜਿਹੜੇ ਉਹਨਾਂ ਨੇ ਦੱਸੇ ਹੈ, ਉਸ ਆਫਰ ਦੇ ਵਿੱਚ ਕਿਹੜੀ ਥਾਂ 'ਤੇ ਉਹ ਇੰਟਰਨਸ਼ਿਪ ਹੋਣੀ ਹੈ ਉਹਦੇ 'ਤੇ ਬਹੁਤ ਸਾਰੇ ਲੋਕਾਂ ਨੂੰ ਸੀ ਵੀ ਨਹੀਂ ਅਸੀਂ ਉੱਥੇ ਨਹੀਂ ਜਾ ਸਕਦੇ। ਬਹੁਤ ਸਾਰਿਆਂ ਦਾ ਕੰਮ ਦਾ ਸਮਾਂ ਸੀਗਾ ਵੀ ਕਿੰਨੇ ਸਮੇਂ ਦੇ ਵਿੱਚ ਕਿੰਨਾ ਟਾਈਮ ਤੋਂ ਕਿੰਨੇ ਟਾਈਮ ਤੱਕ ਹੋਊ, ਉਹਦੇ 'ਤੇ ਉਹਨਾਂ ਦੇ ਇਤਰਾਜ਼ ਸੀ। ਕਈਆਂ ਨੂੰ ਆਪਣੇ ਰੋਲ ਦੇ ਉੱਤੇ ਸੀ ਵੀ ਉਹਨਾਂ ਨੂੰ ਰੋਲ ਕੀ ਮਿਲਣਾ, ਜਿਹੜੀ ਉਹ ਟ੍ਰੇਨਿੰਗ ਲੈਣਗੇ ਉਦੋਂ ਬਾਅਦ ਕਿਹੜੇ ਰੋਲ 'ਚ ਜਾ ਸਕਣਗੇ, ਇਹਦੇ 'ਤੇ ਵੀ ਉਹਨਾਂ ਨੂੰ ਇਤਰਾਜ਼ ਸੀ। ਯਾਨੀ ਉਹਨਾਂ 'ਚੋਂ ਸਿਰਫ ਵੀਹ ਪਰਸੈਂਟ ਲੋਕਾਂ ਨੇ ਹੀ ਉਸ ਆਫਰ ਨੂੰ ਸਵੀਕਾਰ ਕੀਤਾ, ਬਾਕੀਆਂ ਨੇ ਉਹਨੂੰ ਨਕਾਰ ਦਿੱਤਾ ਸੀਗਾ। ਜਿਨ੍ਹਾਂ ਨੇ ਸਵੀਕਾਰ ਕੀਤਾ ਉਹਨਾਂ ਦੇ ਵਿੱਚੋਂ ਵੀ ਤਕਰੀਬਨ ਵੀਹ ਪਰਸੈਂਟ ਯਾਨੀ ਪੰਜਵਾਂ ਹਿੱਸਾ ਲੋਕ ਜਿਹੜੇ ਹੈ ਇੰਟਰਨਸ਼ਿਪ ਨੂੰ ਪੂਰੀ ਕਰਨ ਤੋਂ ਪਹਿਲਾਂ ਹੀ ਵਿਚਾਲੇ ਹੀ ਛੱਡ ਕੇ ਆ ਗਏ, ਉਹਨਾਂ ਨੂੰ ਲੱਗਿਆ ਨਹੀਂ ਵੀ ਇਹਦਾ ਕੋਈ ਸਾਨੂੰ ਫਾਇਦਾ ਹੈ। ਸੋ ਇਸ ਕਰਕੇ ਗੱਲਾਂ ਬਹੁਤ ਵੱਡੀਆਂ ਵੱਡੀਆਂ ਹੁੰਦੀਆਂ ਨੇ ਪ੍ਰਧਾਨ ਮੰਤਰੀ ਜੀਆਂ, ਆਮ ਲੋਕ ਤਾਂ ਸ਼ਾਇਦ ਇਹ ਵੀ ਕਹਿੰਦੇ ਆ ਵੀ ਬੜੀਆਂ ਜ਼ਿਆਦਾ ਲੰਬੀਆਂ ਫੈਂਕ ਫੈਂਕਦੇ ਆ ਉਹ, ਅਤੇ ਪਤਾ ਨਹੀਂ ਹੁਣ ਫੈਂਕਦੇ ਆ ਕਿ ਨਹੀਂ। ਜਾਣੀ ਇੱਕ ਕਰੋੜ ਦੀ ਗੱਲ ਕੀਤੀ, ਫਿਰ ਆ ਕੇ ਲੱਖਾਂ 'ਤੇ ਆ ਗਈ, ਲੱਖਾਂ ਤੋਂ ਹਜ਼ਾਰਾਂ 'ਤੇ ਆ ਗਈ ਅਤੇ ਉਹ ਕੁਛ ਸੈਂਕੜਿਆਂ 'ਤੇ ਆ ਗਈ। ਸੋ ਇਸ ਤਰ੍ਹਾਂ ਨਾਲ ਪ੍ਰਧਾਨ ਮੰਤਰੀ ਜੀ ਦੀਆਂ ਗੱਲਾਂ ਦਾ ਜਿਹੜਾ ਹੈ ਉਹ ਜਦੋਂ ਉਹ ਫੈਂਕੀ ਹੁੰਦੀ ਹੈ ਉਦੋਂ ਉਦੋਂ ਨਾ ਉਦੋਂ ਬਾਅਦ ਦਾ ਦੇਖਿਆ ਕਰੀਏ ਵੀ ਕੀ ਹੈ। ਅਤੇ ਇਹ ਜਿਹੜੀ ਗੱਲ ਹੈ, ਇਹ ਸਾਰੀ ਗੱਲ ਇਹ ਕਿੱਥੇ ਆਈ? ਕੱਲ੍ਹ ਲੋਕ ਸਭਾ ਦੇ ਵਿੱਚ ਜਿਹੜਾ Minister of State for Corporate Affairs ਹੈ, ਉਸ ਨੇ ਇਹ ਜਾਣਕਾਰੀ ਕਿਸੇ ਸਵਾਲ ਦੇ ਪੁੱਛੇ ਹੋਏ ਜਵਾਬ ਵਜੋਂ ਦਿੱਤੀ ਹੈ। ਸੋ ਇਹ ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਪਰਸੋਂ ਕੇਂਦਰ ਸਰਕਾਰ ਨੇ ਜਿਹੜੇ ਫੋਨ ਬਣਾਉਣ ਵਾਲੀਆਂ ਕੰਪਨੀਆਂ ਨੇ ਉਹਨਾਂ ਨੂੰ ਕਹਿ ਦਿੱਤਾ, ਜਿਹੜੇ ਸਮਾਰਟਫੋਨ ਬਣਾਉਂਦੇ ਹੈ, ਵੀ ਤੁਸੀਂ ਆਪਣੇ ਫੋਨ ਬਣਾਉਣ ਲੱਗਿਆਂ ਹੀ ਪਿਛਲੀ ਅੱਗੇ ਆਉਣ ਵਾਲੀ ਇੱਕ ਡੇਟ ਦਿੱਤੀ ਹੈ, ਉਸ ਤੋਂ ਬਾਅਦ ਸਾਰੇ ਫੋਨਾਂ ਦੇ ਵਿੱਚ ਜਿਹੜਾ ਸਰਕਾਰ ਦਾ, ਭਾਰਤ ਸਰਕਾਰ ਦਾ ਇੱਕ ਦੀ ਐਪ ਹੈ, ਸੰਚਾਰ ਸਾਥੀ ਉਹਦਾ ਨਾਂ ਹੈ, ਉਹ ਤੁਸੀਂ ਜ਼ਰੂਰ ਇੰਸਟਾਲ ਕਰਨੀ ਹੈ, ਜ਼ਰੂਰੀ ਕਰਨੀ ਹੈ। ਅਤੇ ਕੱਲ੍ਹ ਜੋਦੇ ਜੋਤੀਰਾਦਿੱਤਿਆ ਸਿੰਧਿਆ ਜਿਹੜੇ ਮੰਤਰੀ ਨੇ ਉਹ ਕਹਿ ਰਹੇ ਵੀ ਨਹੀਂ, ਜੇ ਤੁਸੀਂ ਨਹੀਂ ਚਾਹੁੰਦੇ ਤਾਂ ਉਹਨੂੰ ਤੁਸੀਂ ਡਿਲੀਟ ਕਰ ਸਕਦੇ ਹੋ। ਅਤੇ ਇਹ ਬਿਲਕੁਲ ਗੱਲਾਂ ਗਲਤ ਨੇ। ਇਹਦੇ 'ਤੇ ਲੰਬੀ ਗੱਲਬਾਤ ਅੱਜ ਸ਼ਾਮ ਨੂੰ ਸ਼ਾਇਦ ਅਸੀਂ ਕਰੀਏ। ਅਤੇ ਉਹਦਾ ਇਹ ਹੈ ਵੀ ਉਹ ਚੌਵੀ ਘੰਟੇ ਤੁਹਾਡੀ ਜਿਹੜੀ ਹੈ ਉਹ ਸਰਵੇਲੈਂਸ ਹੋ ਰਹੀ ਹੈ, ਤੁਹਾਡੀ ਨਿਗਰਾਨੀ ਹੋ ਰਹੀ ਹੈ, ਤੁਸੀਂ ਸਰਕਾਰ ਦੀ ਨਿਗਰਾਨੀ 'ਚੋਂ। ਅਤੇ ਕੀ ਇਹ ਜਿਹੜਾ ਹੈਗਾ ਭਾ ਜਿਹੜਾ ਭਾਰਤੀ ਸੰਵਿਧਾਨ, ਜਿਹੜੀ ਸੁਪਰੀਮ ਕੋਰਟ ਦੇ ਫੁੱਲ ਬੈਂਚ ਨੇ ਮੰਨਿਆ ਹੋਇਆ ਹੈ ਵੀ ਜਿਹੜੀ ਸਾਡੀ ਨਿੱਜਤਾ ਹੈ, ਜਿਹੜੀ ਸਾਡੀ ਪ੍ਰਾਈਵੇਸੀ ਹੈ, ਉਹ ਸਾਡਾ ਫੰਡਾਮੈਂਟਲ ਰਾਈਟ ਹੈ, ਉਸ ਫੰਡਾਮੈਂਟਲ ਰਾਈਟ ਨੂੰ ਤੁਸੀਂ ਕਿਵੇਂ ਖੋਹ ਸਕਦੇ ਹੋ? ਸੋ ਇਹ ਇਹਦੇ 'ਤੇ ਖੈਰ ਸ਼ਾਮ ਨੂੰ ਸ਼ਾਇਦ ਡਿਟੇਲ 'ਚ ਗੱਲ ਕਰੀਏ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।